ਰੋਡ ਸ਼ੋਅ ਕੱਢਿਆ ਆਪਾਂ, ਸੰਗਤ ਦਾ ਪਿਆਰ ਮਿਲਿਆ ਜੀ।
ਦੇਖੋ ਜੀ, ਅੱਜ ਆ, ਆਪਾਂ ਰੋਡ ਸ਼ੋਅ ਕੱਢਣ ਜਾ ਰਹੇ ਆ। ਤੁਹਾਡੇ ਸਾਹਮਣੇ ਹੀ ਆ, ਸਾਰੇ ਵਾਰਡ ਮੈਂਬਰ ਸਾਰੇ ਇਕੱਠੇ ਹੋਏ ਆ। ਆਪਣੇ ਵਾਰਡ ਮੈਂਬਰਾਂ ਨੂੰ ਇਕੱਠੇ ਕਰਕੇ ਆਪਾਂ ਰੋਡ ਸ਼ੋਅ ਕੱਢੇ ਜਾ ਰਹੇ। ਬੜਾ ਉਤਸ਼ਾਹ ਮਿਲਦਾ ਪਿਆ ਜੀ ਸਾਨੂੰ, ਬੜਾ ਪਿਆਰ ਮਿਲਦਾ ਪਿਆ ਸਾਰਿਆਂ ਦਾ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਇਹ ਰੋਡ ਸ਼ੋਅ ਕਾਮਯਾਬ ਹੋਵੇ ਤੇ ਗੁਰੂ ਸਾਹਿਬ ਸਾਡੀ ਝੋਲੀ ਖੈਰ ਪਾਣ। ਮੈਂ ਤੇ ਇਹ ਅਰਦਾਸ ਕਰਦਾ ਪਰਮਾਤਮਾ ਅੱਗੇ।
ਕੀ ਕੀ ਜ਼ਿੰਮੇਵਾਰੀਆਂ ਸਿਰ ਤੇ ਪੈ ਗਈਆਂ ਅੱਜ ਤੋਂ, ਕਿਉਂਕਿ ਜੇਕਰ ਜਿੱਤ ਤੋਂ ਬਾਅਦ?
ਜ਼ਿੰਮੇਵਾਰੀਆਂ ਦੇਖੋ ਜੀ, ਜ਼ਿੰਮੇਵਾਰੀਆਂ ਮੇਰਾ ਵਾਰਡ ਮੇਰਾ ਪਰਿਵਾਰ ਹੀ ਹੈ ਜੀ। ਹੁਣ ਮੈਂ ਇਹ ਨਿਰਣੇ ਲਿਆ ਕਿ ਮੈਂ ਆਪਣੀ ਵਾਰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਪੈਂਡਿੰਗ ਨਹੀਂ ਛੱਡਣਾ।
ਹਾਂ,
ਆਪਾਂ ਇੱਥੋਂ ਤੱਕ ਵੀ ਸੋਚਿਆ ਹੈ ਕਿ ਆਪਾਂ ਇਲੈਕਸ਼ਨ ਜਿੱਤਣ ਤੋਂ ਬਾਅਦ ਇੱਕ ਫ੍ਰੀ ਸਿਲਾਈ ਸੈਂਟਰ ਖੋਲ੍ਹਣਾ ਹੈ, ਇੱਕ ਫ੍ਰੀ ਟਿਊਸ਼ਨ ਸੈਂਟਰ ਖੋਲ੍ਹਣਾ ਹੈ, ਜਿਹਦੇ ਵਿੱਚ ਗਰੀਬ ਬੱਚਿਆਂ ਨੂੰ ਜਾਂ ਗਰੀਬ ਘਰਾਂ ਦੀਆਂ ਕੁੜੀਆਂ ਨੂੰ ਆਪਾਂ ਫ੍ਰੀ ਸਿਲਾਈ ਸੈਂਟਰ ਸਿਖਾਵਾਂ ਸਿਲਾਈ ਸਿਖਾਵਾਂਗੇ। ਉਸ ਤੋਂ ਬਾਅਦ ਉਹਨੂੰ ਇੱਕ ਇੱਕ ਮਸ਼ੀਨ ਦੇ ਕੇ ਵੀ ਆਪਣੇ ਕੋਲ ਤੋਰਾਂਗੇ ਤਾਂ ਕਿ ਆਪਣੀ ਰੋਜੀ ਰੋਟੀ ਕਮਾ ਸਕੇ।
ਕਿਵੇਂ ਮਨ ਚ ਆਇਆ ਕਿ ਉਪਰਾਲਾ ਕਰਨਾ ਚਾਹੀਦਾ?
ਨਹੀਂ ਜੀ, ਇਹ ਦੇਖੋ ਜੀ, ਵਾਰਡ ਦੇ ਵਿੱਚ ਆਪਾਂ ਫਿਰ ਕਈ ਵਾਰਡ ਦੇ ਵਿੱਚ ਪਰਿਵਾਰ ਇਹੋ ਜਿਹੇ ਜਿਨ੍ਹਾਂ ਦੀ ਰੋਜੀ ਰੋਟੀ ਵੀ ਬੜੀ ਮੁਸ਼ਕਿਲ ਹੈ। ਆਪਾਂ ਉਹਨਾਂ ਨੂੰ ਰੋਜ਼ਗਾਰ ਦੇਣ ਦੀ ਇੱਕ ਕੋਸ਼ਿਸ਼ ਕੀਤੀ ਗਈ ਆ ਤੇ ਮੇਰੇ ਵਾਸਤੇ ਤੇ ਮੈਨੂੰ ਲੱਗਾ ਕਿ ਇਹ ਬਿਲਕੁਲ ਸਹੀ ਤਰੀਕਾ ਕਿ ਇੱਕ ਲੜਕੀਆਂ ਨੂੰ ਫ੍ਰੀ ਸਿਲਾਈ ਸਿਖਾਈ ਜਾਵੇ, ਉਹਨਾਂ ਨੂੰ ਮਸ਼ੀਨਾਂ ਦੇ ਕੇ ਆਪਣੇ ਪੈਰਾਂ ਤੇ ਸਟੈਂਡ ਕੀਤਾ ਜਾਵੇ। ਇਸੇ ਲਈ ਇਹ ਉਪਰਾਲਾ ਕੀਤਾ ਸੋਚਿਆ
ਗਲੀਆਂ ਨਾਲੀਆਂ ਤੋਂ ਇਲਾਵਾ ਇਹਦੀ ਲੋੜ ਵੀ ਹੈ ਜੀ।
ਜੀ। ਲੋੜ ਹੈ ਜੀ। ਆਪਾਂ ਸਿਰਫ ਗਲੀਆਂ ਨਾਲੀਆਂ ਤੱਕ ਹੀ ਕਿਉਂ ਸੀਮਤ ਹੈ ਜੀ? ਆਪਾਂ ਗਲੀਆਂ ਨਾਲੀਆਂ ਤੱਕ ਨਹੀਂ, ਆਪਾਂ ਇੱਕ ਨਾ ਰੋਜ਼ਗਾਰ ਨੂੰ ਲੈ ਕੇ ਚੱਲੀਏ ਕਿ ਹਰ ਕੋਈ ਪਰਿਵਾਰ ਆਪਣਾ ਕਮਾ ਕੇ ਆਪਣਾ ਪਰਿਵਾਰ ਪਾਲ ਸਕੇ, ਨਾ ਕੋਈ ਵੀ ਕਿਸੇ ਤੇ ਡਿਪੈਂਡ ਰਵੇ। ਮੇਰਾ ਮੇਰੀ ਤਾਂ ਸੋਚ ਇਹ ਹੀ ਹੈ ਜੀ, ਹਰ ਕਿਸੇ ਦੀ ਆਪਣੀ ਇੱਕ ਉਨੀ ਇੱਕ ਕਮਾਈ ਹੋਣੀ ਚਾਹੀਦੀ ਕਿ ਆਪਣਾ ਪਰਿਵਾਰ ਅਰਮਾਨ ਨਾਲ ਪਾਲ ਸਕੇ। ਇਸੇ ਲਈ ਆਪਾਂ ਇਹ ਉਪਰਾਲਾ ਕੀਤਾ ਹੈ।
ਕੈਂਪੇਨ ਦੇ ਦੌਰਾਨ ਕੀ ਸਿੱਖਣ ਨੂੰ ਮਿਲਿਆ?
ਕੈਂਪਿੰਗ ਦੇ ਦੌਰਾਨ ਇਹ ਸਿੱਖਣ ਨੂੰ ਮਿਲਿਆ ਜੀ, ਸਭ ਤੋਂ ਪਹਿਲਾਂ ਤੇ ਵਾਰਡ ਦੇ ਵਿੱਚ ਪ੍ਰੇਮ ਪਿਆਰ ਹੋਣਾ ਬਹੁਤ ਜ਼ਰੂਰੀ ਆ, ਕਿ ਵਾਰਡ ਦੇ ਪਰਿਵਾਰ ਆਪਣੇ ਮੈਂਬਰ ਹੋਣੇ ਚਾਹੀਦੇ ਆ ਕਿ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਦੇ।
ਹਾਂ,
ਇਸ ਮੈਨੂੰ ਬੜਾ ਹੀ ਮਤਲਬ ਸਕੂਨ ਮਿਲਿਆ ਹੈ ਕਿ ਮੇਰੀ ਵਾਰਡ ਨੇ ਮੈਨੂੰ ਬੜਾ ਪਿਆਰ ਦਿੱਤਾ ਵਾ, ਕਿ ਸਾਰੇ ਮੇਰੇ ਨਾਲ ਮੋਢਾ ਮੋਢਾ ਲਾ ਕੇ ਮੋਢੇ ਨਾਲ ਮੋਢਾ ਲਾ ਕੇ ਜੁੜ ਰਹੇ ਕੇ ਚੱਲ ਰਹੇ ਨੇ।
ਇਕੱਲੇ ਇੱਕ ਨਹੀਂ, ਹਰ ਹਰ ਭਾਈਚਾਰੇ ਨੇ ਸਮ- ਤੁਹਾਨੂੰ ਸਮਰਥਨ ਦਿੱਤਾ।
ਹਰ ਭਾਈਚਾਰੇ, ਦੇਖੋ ਜੀ, ਇਹਦੇ ਵਿੱਚ ਕੋਈ ਧਰਮ ਨਹੀਂ ਹੈ। ਇੱਥੇ ਸਿਰਫ ਦੇਖੋ, ਜਿਹੜੀ ਕੌਂਸਲ ਦੀ ਇਲੈਕਸ਼ਨ ਹੁੰਦੀ ਨਾ, ਇੱਕ ਫੇਸ ਵੈਲਿਊ ਦੀ ਇਲੈਕਸ਼ਨ ਹੁੰਦੀ, ਇੱਕ ਘਰੇਲੂ ਇਲੈਕਸ਼ਨ, ਸਰਪੰਚੀ ਇਲੈਕਸ਼ਨ ਗਿਣੀ ਜਾ ਸਕਦੀ ਆ। ਇਹਦੇ 'ਚ ਫੇਸ ਵੈਲਿਊ, ਬੰਦੇ ਦਾ ਕੀ ਵਕਾਰ ਆ, ਮਾਰਕੀਟ ਵਿੱਚ ਕਿਸ ਤਰ੍ਹਾਂ ਦਾ, ਵਾਰਡ ਦੇ ਵਿੱਚ ਕਿਸ ਤਰ੍ਹਾਂ ਦਾ ਵਿਚਰਾ, ਇਹਦੇ ਨਾਲ ਇਹਦਾ ਤਾਲੁਕ ਹੁੰਦਾ ਹੈ। ਤੇ ਵਾਰਡ ਦੇ ਵਿੱਚ ਮੈਨੂੰ ਬੜਾ ਪਿਆਰ ਮਿਲਦਾ ਹੈ ਇਸ 'ਚ।
ਤੇ ਬਾਕੀ ਬਾਕੀ ਧਰਮਾਂ ਦੇ ਲੋਕ ਵੀ ਨਾਲ ਹੀ ਸੀਗੇ ਸਰ।
ਸਾਰੇ ਧਰਮਾਂ ਦੇ ਲੋਕ ਨਾਲ ਹੈ ਜੀ, ਇਹਦੇ ਵਿੱਚ ਕੋਈ ਮਤਭੇਦ ਨਹੀਂ ਆ। ਰਾਮਗੜੀਆ ਬਰਾਦਰੀ, ਛੀਮਾ ਬਰਾਦਰੀ, ਸੁਨਹਿਰਾ ਬਰਾਦਰੀ, ਸਾਰੇ ਸਾਡੇ ਨਾਲ ਹੀ ਹੈ ਜੀ।
ਅੱਛਾ ਜੀ, ਤੇ ਹੋਰ ਸਮੇਂ ਦੇ ਵਿੱਚ ਕੀ ਕੰਮ ਕਰਨੇ ਆ ਜੀ, ਕਿਉਂਕਿ ਕਾਫੀ ਲੰਬਾ ਅ, ਦੇਰ ਤੋਂ ਕੌਂਸਲਰ ਬੰਦ ਸੀ?
ਦੇਖੋ ਜੀ, ਕਾਫੀ ਸਮੇਂ ਹੀ ਕੌਂਸਲ ਦੀ ਇਲੈਕਸ਼ਨ ਨਹੀਂ ਨਹੀਂ ਹੋਈ। ਹੁਣ ਆਪਾਂ ਆਉਣ ਵਾਲੇ ਸਮੇਂ ਵਿੱਚ ਬੜੇ ਕੰਮ ਕਰਨ ਦੀ ਸੋਚੀ ਹੋਈ। ਆਪਾਂ ਸਭ ਤੋਂ ਪਹਿਲਾਂ ਆਪਣੀ ਵਾਰਡ ਸੁਧਾਰਾਂਗੇ। ਜਿਹੜੀ ਮੇਨ ਪ੍ਰੋਬਲਮ, ਜਿੱਦਾਂ ਨੂੰ ਮੇਨ ਲੋਕਾਂ ਨੇ ਹਊਆ ਬਣਾਇਆ ਸੀ ਕੂੜੇ ਦੀਆਂ ਗੱਡੀਆਂ ਦੇ, ਆਪਾਂ ਇਹ ਆਪਣੇ ਐਮਐਲਏ ਸਾਨੂੰ ਮੰਗ ਕੀਤੀ ਕੂੜੇ ਦੀਆਂ ਗੱਡੀਆਂ ਦੀ ਗਿਣਤੀ ਵਧਾਈ ਜਾਵੇ ਤਾਂ ਕਿ ਕਿਸੇ ਨੂੰ ਕੋਈ ਕੂੜੇ ਦੀ ਕੋਈ ਦਿੱਕਤ ਨਾ।
ਹਾਂ,
ਹੋਰ ਸਾਡੀ ਵਾਰਡ 'ਚ ਕੋਈ ਜ਼ਿਆਦਾ ਪਰੇਸ਼ਾਨੀ ਹੈਗੀ ਨਹੀਂ ਆ।
ਤੇ ਹੈਲਪ ਹੈਲਪਲਾਈਨ ਨੰਬਰ ਦਾ ਤੁਸੀਂ ਕਿਹਾ ਸੀ,
ਹਾਂਜੀ ਹਾਂਜੀ, ਉਹ ਇਲੈਕਸ਼ਨਾਂ ਤੋਂ ਬਾਅਦ ਇੱਕ ਨਵਾਂ ਨੰਬਰ ਇਸ਼ੂ ਕੀਤਾ ਜਾਏਗਾ। ਉਹ ਹੈਲਪਲਾਈਨ ਨੰਬਰ ਇੱਕ ਆਨਲਾਈਨ ਪਾ ਦਿੱਤਾ ਜਾਏ, ਕਿਸੇ ਨੂੰ ਕੋਈ ਵੀ ਉਹ ਨੰਬਰ ਤੇ ਕੰਪਲੇਂਟ ਪਾ ਸਕਦਾ। ਆਪਣੇ ਪਹਿਲ ਦੇ ਆਧਾਰ ਤੇ ਕੰਪਲੇਂਟ ਦੂਰ ਕਰਾਂਗੇ।
ਗੋਲਡੀ ਕੰਬੋਜ ਦੇ ਆਉਣ ਨਾਲ ਕਿੰਨਾ ਕੁ ਫਾਇਦਾ ਮਿਲਿਆ?
ਬਹੁਤ ਫਾਇਦਾ ਮਿਲਿਆ ਜੀ। ਗੋਲਡੀ ਕੰਬੋਜ ਜੀ ਇੱਕ ਪੁਰਾਣੇ ਹੈਗੇ ਨੇ ਜੀ, ਪੋਲੀਟੀਸ਼ੀਅਨ ਹੈਗੇ। ਉਹਨਾਂ ਨੇ ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਇਕੱਤੀ ਹਜ਼ਾਰ ਦੀ ਲੀਡ ਨਾਲ ਹਰਾਇਆ ਸੀ, ਉਹਨਾਂ ਨੇ ਅਕਾਲੀ ਦਲ ਹੀ ਖਤਮ ਕਰਤਾ।
ਤੇ ਉਹਨਾਂ ਦੇ ਆਉਣ ਨਾਲ ਸਾਨੂੰ ਬਹੁਤ ਸਪੋਰਟ ਮਿਲੀ ਆ। ਉਹਨਾਂ ਨੇ ਸਾਡਾ ਹੱਥ ਹਿੱਤ ਦੇ ਵਿੱਚ ਪ੍ਰਚਾਰ ਕੀਤਾ।
ਜਨਤਾ ਬੜੀ ਨਾਲ ਰਹੀ ਤੁਹਾਡੇ ਨਾਲ।
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਜਨਤਾ ਦਾ ਬੜਾ ਸਾਥ ਮਿਲਦਾ ਪਿਆ। ਧੰਨਵਾਦ ਕਰਦੇ ਆਪਾਂ ਜਨਤਾ ਦਾ ਜਿਹੜੇ ਆਪਣਾ ਸਮਾਂ ਕੱਢ ਕੇ ਸਾਡੇ ਨਾਲ ਚੱਲ ਰਹੇ ਨੇ।
ਕਾਫਲਾ ਚੱਲਦਾ ਰਹੇਗਾ ਜੀ ਇੱਦਾਂ?
ਚੱਲਦਾ ਰਹੇਗਾ ਜੀ, ਵਧੀਆ ਚੱਲਦਾ ਰਹੇਗਾ। ਹੁਣ ਵੀ ਕਾਫਲਾ ਚੱਲ, ਆਪਾਂ ਹੁਣ ਰੋਡ ਸ਼ੋਅ ਕਰਨ ਜਾ ਰਹੇ ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਕਾਫੀ ਹੀ ਇਕੱਠ ਹੋਇਆ ਹੋਇਆ ਹੈ ਤੇ ਇਹ ਰੋਡ ਸ਼ੋਅ ਸਫਲ ਹੋਏਗਾ, ਪਰਮਾਤਮਾ ਸਾਡੀ ਝੋਲੀ ਖੈਰ ਪਾਏਗਾ।
ਇੱਕੀ ਤਰੀਕ ਵਾਸਤੇ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਇੱਕੀ ਤਰੀਕ ਵਾਸਤੇ ਮੈਂ ਅਪੀਲ, ਹੱਥ ਜੋੜ ਕੇ ਅਪੀਲ ਕਰਦਾ ਸਾਰੇ ਵੀਰਾਂ ਭੈਣਾਂ ਨੂੰ ਕਿ ਝਾੜੂ ਦਾ ਬਟਨ ਨੱਪ ਕੇ ਵੋਟ ਪਾਓ ਤੇ ਮੇਰੇ ਆਪਣੇ ਭਰਾ ਨੂੰ ਜੇਤੂ ਕਰਾਰ ਕਰਾਓ।
ਜੈਪਾਲ ਸਿੰਘ ਬਾਊ ਜੈਪਾਲ ਸਿੰਘ ਬਾਊ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਡਾਕਟਰ ਨਿੱਜਰ।
ਜਿੰਦਾਬਾਦ। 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 ਆਈ ਸੋਨਿਹਾ।
ਵੀ ਵਾਰਡ ਨੰਬਰ ਵੀ ਮੈਂ ਇਹਨਾਂ ਕੋਲ ਕੰਮ ਕਰਦਾ ਹਾਂ ਵੀ ਬਾਊ ਭਾਈ ਵਰਗਾ ਬੰਦਾ ਨਾ ਲੱਭਣਾ ਹੈ ਤੇ ਨਾ ਹੀ ਲੱਭ ਸਕਦਾ ਕੋਈ। ਵੀ ਬਾਊ ਭਾਈ ਜਿੱਦਣ ਵੀ ਜਿੱਤਣਗੇ, ਸਭ ਤੋਂ ਪਹਿਲਾਂ ਸਾਰੀ ਵਾਰਡ ਦੇ ਕੰਮ ਹੋਣਗੇ। ਜੈਪਾਲ ਸਿੰਘ ਜੀ ਬਾਊ ਜਿੰਦਾਬਾਦ। ਜੈਪਾਲ ਬਾਊ ਜਿੰਦਾਬਾਦ। ਬਾਊ ਤੇਰੀ ਸੋਚ ਤੇ।
ਮੈਂ ਜਸਵੀਰ ਸਿੰਘ ਖਾਲਸਾ, ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸੈਕਟਰੀ ਬੀਸੀ ਵਿੰਗ। ਮੈਂ ਜਿੰਨੇ ਵੀ ਨਗਰ ਵਾਸੀ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅੱਜ ਸਾਡੇ ਵੱਲੋਂ ਔਰ ਜੈਪਾਲ ਬਾਊ ਸਾਹਿਬ ਵੱਲੋਂ, ਉਮੀਦਵਾਰ ਵੱਲੋਂ ਇੱਕ ਰੋਡ ਸ਼ੋਅ ਨਿਕਲ ਨਿਕਲ ਰਿਹਾ ਹੈ। ਆਪ ਜੀ ਹੁਮ ਹੁਮਾ ਕੇ ਉਸ ਰੋਡ ਸ਼ੋਅ ਦੀ ਸ਼ਾਨ ਵਧਾਓ ਔਰ ਸਾਡੇ ਨਾਲ ਸਾਡੇ ਹੀਰਾ ਭਾਜੀ ਜਿਹੜੇ ਆ ਉਹ ਰੋਡ ਸ਼ੋਅ ਦੀ ਜਿਹੜੀ ਆ ਸ਼ਾਨ ਨੂੰ ਵਧਾਉਣਗੇ।
ਹੀਰਾ ਭਾਈ, ਕੀ ਕਹਿਣਾ ਚਾਹੋਗੇ?
ਆਪ ਸਾਰੇ ਜਨਤਾ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹੀਰਾ ਭਾਈ, ਕੀ ਕਹੋਗੇ?
ਕਿ ਮੈਨੂੰ ਬਹੁਤ ਖੁਸ਼ੀ ਆ ਆਪਣੀ ਸੋਚ ਤੋਂ ਵੱਧ ਕੇ, ਜਿੰਨੀ ਸਾਡੀ ਸੋਚ ਵੀ ਸਾਡਾ ਵੀ ਸਾਨੂੰ ਕੋਈ ਜਾਣਦਾ ਨਹੀਂ ਕਿ ਮਤਲਬ ਇਹ ਸੋਚਿਆ ਸੀ ਸਾਨੂੰ ਕੋਈ ਵਾਰਡ ਦੇ ਵਿੱਚ ਜਾਣਦਾ ਵੀ ਨਹੀਂ, ਇੰਨੀ ਪਛਾਣ ਵੀ ਨਹੀਂ ਬਣੀ ਤੇ ਕੋਈ ਸਾਨੂੰ ਇਸ ਹੱਦ ਤੱਕ ਪਹੁੰਚਾਏਗਾ ਵੀ ਇਸ ਇਹ ਸੇਵਾ ਦਾ ਮੌਕਾ ਦੇਵੇਗਾ। ਲੇਕਿਨ ਜਦੋਂ ਵਾਰਡ ਦੇ ਵਿੱਚ ਫਿਰੇ ਆ, ਇੰਨਾ ਕੁ ਜ਼ਿਆਦਾ ਉਤਸ਼ਾਹ, ਇੰਨਾ ਕੁ ਪਿਆਰ ਮਿਲਿਆ ਅ, ਵਾਰਡ ਵਾਸੀਆਂ ਵੱਲੋਂ, ਸੋਚ ਤੋਂ ਪਰੇ ਹੋ ਗਿਆ। ਤੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਇਹੋ ਹੀ ਹੈ ਜੀ, ਦੇਖੋ ਸਿਆਸੀ ਕੈਰੀਅਰ ਕੋਈ ਨਹੀਂ ਆ ਸਾਡਾ। ਸਾਡਾ ਜਿਹੜਾ ਇਹ ਇਹ, ਮ, ਜਿਹੜਾ ਹੈਗਾ ਸਾਡਾ ਮਨਸੂਬਾ ਜਿਹੜਾ ਅੰਦਰ ਸੇਵਾ ਕਰਨ ਦੀ ਭਾਵਨਾ ਹੈ, ਤੇ ਜੇ ਸੇਵਾ ਤਾਂ ਹੀ ਕਰ ਸਕਦੇ ਸਾਰੇ ਵਾਰਡ ਵਾਸੀਆਂ ਦਾ ਜੇ ਪਿਆਰ ਮਿਲੇਗਾ, ਸਾਰਿਆਂ ਦੀਆਂ ਅਸੀਸਾਂ ਮਿਲਣਗੀਆਂ। ਇੱਕ ਵਾਰੀ ਇੱਕ ਵਾਰੀ ਬੇਨਤੀ ਕਰਦੇ ਵੀ ਇੱਕ ਵਾਰੀ ਸਾਨੂੰ ਮੌਕਾ ਜ਼ਰੂਰ ਦਿਓ, ਇਹ ਤੁਹਾਨੂੰ ਕਦੀ ਵੀ ਨਿਰਾਸ਼ ਨਹੀਂ ਹੋਣ ਦਿਆਂਗੇ। ਇਹ ਸਾਡੇ ਸਾਰਾ ਪਰਿਵਾਰ ਆ, ਵੇਖੋ ਜੀ, ਇਹ ਸਾਡੀਆਂ ਬਾਹਾਂ ਬਣ ਗਈਆਂ, ਇਹ ਸਾਰੀਆਂ ਬਾਹਾਂ ਸਾਡੇ ਨਾਲ ਚੱਲਣਗੀਆਂ। ਹਰ ਵਾਰਡ ਵਾਸੀ ਦੇ ਹਰ ਇਲਾਕੇ ਦੇ ਵਿੱਚ ਹਰ ਤਰ੍ਹਾਂ ਦੀ ਪ੍ਰੋਬਲਮ ਹੱਲ ਹੋਏਗੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਰਹਿਣ ਨਹੀਂ ਦਿਆਂਗੇ।
ਜੈਪਾਲ ਬਾਊ
ਮੈਂ ਜਸਵਿੰਦਰ ਸਿੰਘ ਬੱਬੂ ਗਰੀਬ, ਪੱਕਾ ਕਾਂਗਰਸੀ, ਪੱਕਾ। ਲੇਕਿਨ ਆਮ ਆਦਮੀ ਪਾਰਟੀ ਨੇ ਜਿਹੜਾ ਚਿਹਰਾ ਦੇ ਦਿੱਤਾ ਨਾ ਸਾਨੂੰ, ਮਜਬੂਰ ਹੋ ਗਏ ਅਸੀਂ। ਮਜਬੂਰ ਇਸ ਕਰਕੇ ਹੋ ਗਏ ਆ ਕਿ ਪਹਿਲੀ ਵਾਰ ਇਸ ਵਾਰਡ ਦੇ ਵਿੱਚ ਇੱਕ ਇਮਾਨਦਾਰ, ਸ਼ਰੀਫ ਤੇ ਪੜ੍ਹਿਆ ਲਿਖਿਆ ਨੌਜਵਾਨ ਸਾਡੇ ਕੋਲ ਆਇਆ। ਇਹਦਾ ਕੋਈ ਪਿਛੋਕੜ ਨਹੀਂਗਾ, ਲੇਕਿਨ ਅਸੀਂ ਦਿਲੋਂ ਦਿਲੋਂ ਤੁਰੇ ਆ ਤੇ ਭਾਰੀ ਭਾਰੀ ਵੋਟਾਂ ਨਾਲ ਬਹੁਮਤ ਦਵਾਵਾਂਗੇ ਔਰ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸੀਟ ਆ ਨਾ ਵਾਰਡ ਨੰਬਰ ਬਤਾਲੀ, ਸਭ ਤੋਂ ਜ਼ਿਆਦਾ ਅੱਪ ਜਾਏਗੀ, ਸਭ ਤੋਂ ਜ਼ਿਆਦਾ ਪੰਜਾਸੀ ਵਾਰਡਾਂ ਵਿੱਚੋਂ।
ਬੋਲੇ ਸੋਨਿਆ, ਜੈ ਬਲ ਬਾਊ, ਜੈ ਬਲ ਬਾਊ।
ਕਰਨਗੇ। ਬਿਆਲੀ ਨੰਬਰ ਸੀਟ ਔਰ ਪੂਰੇ ਅੰਮ੍ਰਿਤਸਰ ਦੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ ਔਰ ਬੜੇ ਚੰਗੇ ਮਾਰਜਨ ਤੇ ਜਿੱਤੇਗੀ।
ਕਿੱਦਾਂ ਦਾ ਰਿਸਪੌਂਸ ਨਜ਼ਰ ਆ ਰਿਹਾ ਪੂਰੇ ਪੰਜਾਬ 'ਚ?
ਰਿਸਪੌਂਸ ਤੁਹਾਡੇ ਸਾਹਮਣੇ ਹੈ। ਜਿਹੜਾ ਲੋਕਾਂ ਨੂੰ ਚਾਹੀਦਾ ਸੀ ਵੀ ਤੁਹਾਡੀ ਸਰਕਾਰ, ਤੁਹਾਡਾ ਹੀ ਐਮਐਲਏ, ਤੁਹਾਡਾ ਹੀ ਐਮਸੀ ਕਾਰਪੋਰੇਸ਼ਨ 'ਚ ਹੋਣਾ ਚਾਹੀਦਾ ਹੈ ਤਾਂ ਕਿ ਤੁਹਾਡੀ ਡਿਵੈਲਪਮੈਂਟ ਹੋ ਸਕੇ, ਔਰ ਪਿਛਲੇ ਪੌਣੇ ਤਿੰਨ ਸਾਲ ਲੋਕਾਂ ਦੇ ਕੰਮਾਂ ਨੂੰ ਵੇਖ ਕੇ ਆਏ ਲੋਕ ਵੋਟ ਪਾਉਣਗੇ।
ਕਾਂਗਰਸ ਕਹਿ ਰਹੀ ਸਾਡਾ ਮੇਅਰ ਬਣੇਗਾ ਇਸ ਵਾਰ।
ਅੱਗੇ ਉਹਨਾਂ ਦਾ ਮੇਅਰ ਸੀ, ਤੁਸੀਂ ਦੱਸੋ ਕੀ ਡਿਵੈਲਪਮੈਂਟ ਹੋਈ ਹੈ? ਹੁਣ ਆਮ ਆਦਮੀ ਪਾਰਟੀ ਦਾ ਬਣੇਗਾ, ਡਿਵੈਲਪਮੈਂਟ ਵੀ ਕਰਕੇ ਦੇਣਗੇ।
ਤੇ ਕੀ ਕੀ ਮੁੱਦੇ ਰਹਿਣਗੇ ਜਿਹੜੇ?
ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਬੇਰੁਜ਼ਗਾਰੀ, ਉਹ ਪੰਜਾਬ 'ਚ ਹੁਣ ਖਤਮ ਹੋਣ ਲੱਗੀ ਔਰ ਆ ਤੁਸੀਂ ਵੇਖ ਲਓ ਕੀ ਹਾਲਾਤ ਹੈ, ਇਹ ਬੜੀ ਜਲਦੀ ਠੀਕ ਹੋਣਗੇ।
ਠੀਕ ਹੈ।